Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 457 ਤੋਂ ਲੈ ਕੇ 459 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ। ਸੰਗਤ ਜੀ, ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। Waheguru Ji. ਆਸਾ ਮਹੱਲਾ ਪੰਜਵਾਂ। ਥਿਰ ਸੰਤਨ ਸੁਹਾਗ ਮਰੈ ਨਾ ਜਾਵੈ, ਜਾ ਕੈ ਗ੍ਰਹਿ ਹਰ ਨਾਹਾ ਸੋ ਸਦ ਹੀ ਰਾਵੈ। ਅਵਿਨਾਸੀ ਅਵਗਤ ਸੋ ਪ੍ਰਭ ਸਦਾ ਨਵਤਨ ਨਿਰਮਲਾ, ਨਹਿ ਦੂਰ ਸਦਾ ਹਦੂਰ ਠਾਕੁਰ ਦਹਿ ਦਿਸ ਪੂਰਨ ਸਦ ਸਦਾ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਸੰਤ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦਾ ਤੇ ਉਹਨਾਂ ਦਾ ਥਿਰ ਦਾ ਸੁਹਾਗ, ਉਹ ਸੁਹਾਗ ਜੋ ਕਦੇ ਨਾ ਮਰਦਾ ਨਾ ਕਿਤੇ ਜਾਂਦਾ, ਸਦਾ ਦਾ ਸੁਹਾਗ ਸੰਤਾਂ ਦੇ ਸਿਰ ਤੇ ਪਰਮਾਤਮਾ ਬਣ ਜਾਂਦਾ ਹੈ। ਕਹਿੰਦੇ ਜਿਸ ਵੀ ਹਿਰਦੇ ਦੇ ਵਿੱਚ ਪਰਮਾਤਮਾ ਵਸ ਜਾਂਦਾ, ਉਹ ਸਦਾ ਹੀ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੇ ਨੇ। ਉਹ ਪਰਮਾਤਮਾ ਜਿਹਦੀ ਗਤ ਅਸੀਂ ਨਹੀਂ ਜਾਣ ਸਕਦੇ, ਜੋ ਅਵਿਨਾਸ਼ੀ ਹੈ, ਅਟਲ ਹੈ, ਕਹਿੰਦੇ ਸਦਾ ਹੀ ਨਵੇਂ ਰੂਪ ਵਿੱਚ ਮਿਲਦਾ ਹੈ, ਪਵਿੱਤਰ ਹੈ, ਕਹਿੰਦੇ ਸਾਡੇ ਤੋਂ ਦੂਰ ਨਹੀਂ ਹੈ, ਸਾਡੇ ਅੰਗ ਸੰਗ ਵਸਦਾ ਹੈ, ਸਾਰੀਆਂ ਦਸਾਂ ਦਿਸ਼ਾਵਾਂ ਦੇ ਵਿੱਚ ਪੂਰਨ ਤੌਰ ਤੇ ਵਿਆਪਕ ਹੈ ਹਰ ਇੱਕ ਜਗ੍ਹਾ ਤੇ। ਪ੍ਰਾਨ ਪਤ ਗਤ ਮਿਤ ਜਾਤੇ ਪ੍ਰਿਯ ਪ੍ਰੀਤ ਪ੍ਰੀਤਮ ਪਾਵੈ, ਨਾਨਕ ਵਖਾਣੈ ਗੁਰ ਬਚਨ ਜਾਣੈ, ਥਿਰ ਸੰਤਨ ਸੁਹਾਗ ਮਰੇ ਨ ਜਾਵੇ। ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਪ੍ਰਾਣਾਂ ਦਾ ਪਤੀ ਹੈ, ਸਾਡੇ ਕਹਿੰਦੇ ਪ੍ਰਾਣ ਦੇਣ ਵਾਲਾ ਉਹ ਪਰਮੇਸ਼ਰ ਹੈ। ਸਾਨੂੰ ਕਹਿੰਦੇ ਉੱਚੀ ਅਵਸਥਾ ਵੀ ਉਹੀ ਦਿੰਦਾ ਹੈ, ਸਾਨੂੰ ਬੁੱਧੀ ਵੀ ਉਹੀ ਦਿੰਦਾ ਹੈ। ਜਿਵੇਂ ਜਿਵੇਂ ਕਹਿੰਦੇ ਸਾਨੂੰ ਪਰਮੇਸ਼ਰ ਦੇ ਨਾਲ ਪ੍ਰੀਤ ਵੱਧਦੀ ਜਾਂਦੀ ਹੈ, ਉਸ ਤਰ੍ਹਾਂ ਸਾਨੂੰ ਪਰਮੇਸ਼ਰ ਚੰਗਾ ਲੱਗਦਾ ਜਾਂਦਾ ਹੈ। ਨਾਨਕ ਜੀ ਕਹਿੰਦੇ ਨੇ ਜੋ ਜੀਵ ਗੁਰੂ ਦੇ ਉਪਦੇਸ਼ ਤੇ ਚੱਲ ਕੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਫਿਰ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ। ਉਹ ਪਰਮੇਸ਼ਰ ਜੋ ਥਿਰ ਦਾ ਸੁਹਾਗ ਬਣ ਜਾਂਦਾ ਹੈ, ਜਿਵੇਂ ਸੰਤਾਂ ਦਾ ਬਣਿਆ ਹੋਇਆ, ਨਾ ਫਿਰ ਉਹ ਮਰਦਾ ਨਾ ਕਿਤੇ ਜਾਂਦਾ।
ਜਾ ਕੋ ਰਾਮ ਪਤਾਰ ਤਾ ਕੈ ਅਨੰਦ ਕਣਾ, ਸੁਖਵੰਤੀ ਸਾ ਨਾਰ ਸੋਭਾ ਪੂਰਬਣਾ। ਮਾਨ ਮਹੱਤ ਕਲਿਆਣ ਹਰ ਜਸ ਸੰਗ ਸੁਰਜਨ ਸੋ ਪ੍ਰਭੂ। ਸਰਬ ਸਿੱਧ ਨਵ ਨਿਧ ਤਿਤ ਗ੍ਰਹਿ ਨਹੀਂ ਊਨਾ ਸਭ ਕਛੂ। ਕਹਿੰਦੇ ਜਿਸ ਜੀਵ ਇਸਤਰੀ ਦਾ ਪਰਮੇਸ਼ਰ ਪਤੀ ਹਿਰਦੇ ਘਰ ਵਿੱਚ ਆ ਗਿਆ, ਉਹ ਸਦਾ ਆਨੰਦ ਵਿੱਚ ਰਹਿੰਦੀ ਹੈ, ਉਹ ਸੋਭਾਵੰਤੀ ਹੈ, ਕਹਿੰਦੇ ਸੁੱਖਾਂ 'ਚ ਰਹਿੰਦੀ ਹੈ, ਉਹਦੀ ਹਮੇਸ਼ਾ ਇੱਜ਼ਤ ਬਣੀ ਰਹਿੰਦੀ ਹੈ, ਉਹਨੂੰ ਸਦਾ ਆਨੰਦ ਮਿਲਦਾ ਹੈ। ਉਹ ਉਸ ਪਰਮੇਸ਼ਰ ਦਾ ਜਸ ਗਾਉਂਦੀ ਹੈ, ਉਹ ਪਰਮੇਸ਼ਰ ਜੋ ਸਭ ਦੈਵੀ ਗੁਣਾਂ ਨਾਲ ਭਰਪੂਰ ਹੈ। ਜੋ ਵੀ ਜੀਵ ਉਸ ਪਰਮੇਸ਼ਰ ਦਾ ਨਾਮ ਜਪਦਾ ਹੈ, ਉਹਨੂੰ ਸਾਰੀਆਂ ਸਿੱਧੀਆਂ, ਨੌ ਨਿਧੀਆਂ, ਨੌ ਹੀ ਖਜ਼ਾਨੇ ਉਹਨੂੰ ਸੰਸਾਰ ਦੇ ਮਿਲ ਜਾਂਦੇ ਨੇ। ਉਹਨੂੰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਰਹਿੰਦਾ, ਕਿਉਂਕਿ ਉਹ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ। ਉਹ ਪਰਮੇਸ਼ਰ ਜਿਹਦੇ ਘਰ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਹੈ। ਉਹ ਪਰਮੇਸ਼ਰ ਤੋਂ ਸਭ ਦਾਤਾਂ ਮੰਗਦਾ ਤੇ ਉਹ ਸਭ ਫਲ ਪਾ ਲੈਂਦਾ ਜੀਵ। ਜਿਹਨੂੰ ਪਰਮੇਸ਼ਰ ਹੀ ਮਿਲ ਗਿਆ, ਉਹਨੂੰ ਪਿੱਛੇ ਹੋਰ ਕੀ ਰਹਿ ਗਿਆ। ਮਧੁਰ ਬਾਣੀ ਪਿਰਹਿ ਮਾਨੀ, ਥਿਰ ਸੁਹਾਗ ਤਾ ਕਾ ਬਣਾ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾ ਕੋ ਰਾਮ ਪਤਾਰ ਤਾ ਕੈ ਆਨੰਦ ਕਣਾ। ਜਿਹੜੇ ਜੀਵ ਫਿਰ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੀ ਬੋਲੀ ਬੜੀ ਮਿੱਠੀ ਬਣ ਜਾਂਦੀ ਆ। ਫਿਰ ਪਰਮਾਤਮਾ ਵੱਲੋਂ ਉਹਨਾਂ ਨੂੰ ਆਦਰ ਮਾਣ ਮਿਲਦਾ, ਉਹਨਾਂ ਦਾ ਸੁਹਾਗ ਪਰਮੇਸ਼ਰ ਪਤੀ ਬਣ ਜਾਂਦਾ ਜੋ ਸਦਾ ਅਟਲ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਗੁਰੂ ਦੇ ਬਚਨ ਤੇ ਚੱਲ ਕੇ ਪਰਮੇਸ਼ਰ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ, ਪਰਮੇਸ਼ਰ ਪਤੀ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦਾ, ਉਹਨਾਂ ਨੂੰ ਸਦਾ ਦਾ ਆਨੰਦ ਬਣਿਆ ਰਹਿੰਦਾ। ਆਓ ਸਖੀ ਸੰਤ ਪਾਸ ਸੇਵਾ ਲਾਗੀਐ, ਪੀਸੋ ਚਰਨ ਪਖਾਰ ਆਪ ਤਿਆਗੀਐ। ਕਹਿੰਦੇ ਆਓ ਸੰਗੀ ਸਹੇਲਿਓ, ਆਪਾਂ ਗੁਰੂ ਰਾਹੀਂ ਪੁੱਛ ਕੇ ਪਰਮੇਸ਼ਰ ਦੀ ਸੇਵਾ ਵਿੱਚ ਜੁਟੀਏ, ਗੁਰੂ ਦੇ ਲੰਗਰਾਂ ਵਿੱਚ ਚੱਕੀ ਦੇ ਨਾਲ ਪੀਸਣ ਪੀਸੀਏ, ਸੰਤ ਜਨਾਂ ਦੇ ਚਰਨਾਂ ਦੀ ਸੇਵਾ ਕਰੀਏ, ਆਪਾ ਭਾਵ ਤਿਆਗ ਦਈਏ। ਤਜ ਆਪ ਮਿਟੈ ਸੰਤਾਪ, ਆਪ ਨਹਿ ਜਾਣਾਈਐ। ਸਰਨ ਗਹੀਜੈ ਮਾਨ ਲੀਜੈ, ਕਰੇ ਸੋ ਸੁਖ ਪਾਈਐ।
ਕਹਿੰਦੇ ਆਪਾ ਭਾਵ ਜਦੋਂ ਖਤਮ ਹੋ ਜਾਂਦਾ ਜੀਵ ਦਾ, ਤਾਂ ਉਹਦੇ ਸਾਰੇ ਕਹਿੰਦੇ ਸੰਤਾਪ ਦੁੱਖ ਖਤਮ ਹੋ ਜਾਂਦੇ ਨੇ। ਗੁਰੂ ਦੀ ਕਹਿੰਦੇ ਸ਼ਰਨ ਆਈਏ ਤੇ ਉੱਥੇ ਫਿਰ ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਉਹਦਾ ਨਾਮ ਜਪੀਏ ਤਾਂ ਇੱਜ਼ਤ ਮਿਲਦੀ ਆ, ਸੁੱਖ ਮਿਲਦਾ। ਕਰ ਦਾਸ ਦਾਸੀ ਤਜ ਉਦਾਸੀ, ਕਰ ਜੋੜ ਦਿਨ ਰੈਣ ਜਾਗੀਐ। ਨਾਨਕ ਵਖਾਣੈ ਗੁਰ ਬਚਨ ਜਾਣੈ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਕਹਿੰਦੇ ਪਰਮੇਸ਼ਰ ਦੇ ਨਾਮ ਵੱਲੋਂ ਉਪਰਾਮਤਾ ਛੱਡ ਕੇ ਪਰਮੇਸ਼ਰ ਦੇ ਦਾਸਾਂ ਦੇ ਦਾਸਾਂ ਦੇ ਦਾਸ ਬਣ ਜਾਈਏ, ਹੱਥ ਜੋੜ ਕੇ ਪਰਮੇਸ਼ਰ ਦੀ ਸੇਵਾ 'ਚ ਲੱਗੇ ਰਹੀਏ, ਦਿਨ ਰਾਤ ਵਿਕਾਰਾਂ ਵੱਲੋਂ ਸੁਚੇਤ ਰਹੀਏ। ਨਾਨਕ ਜੀ ਆਖਦੇ ਨੇ, ਕਹਿੰਦੇ ਵੀ ਜਿਹੜੇ ਜੀਵ ਗੁਰੂ ਦੇ ਬਚਨ ਤੇ ਚੱਲ ਕੇ ਪਰਮੇਸ਼ਰ ਦੇ ਨਾਲ ਜਾਣ ਪਛਾਣ ਪਾ ਲੈਂਦੇ ਨੇ, ਕਹਿੰਦੇ ਉਹ ਫਿਰ ਆਪ ਵੀ ਸੇਵਾ ਕਰਦੇ ਨੇ ਤੇ ਦੂਜਿਆਂ ਨੂੰ ਵੀ ਕਹਿੰਦੇ ਨੇ ਕਿ ਆਪਾਂ ਸੰਤ ਦੇ ਚਰਨਾਂ ਦੇ ਵਿੱਚ ਜੁੜੀਏ ਤੇ ਪਰਮੇਸ਼ਰ ਦੀ ਸੇਵਾ ਭਗਤੀ ਵਿੱਚ ਲੱਗੀਏ। ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ, ਤਾ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਜਿਨ੍ਹਾਂ ਦੇ ਕਹਿੰਦੇ ਮਸਤਕ ਦੇ ਵੱਡੇ ਭਾਗ ਉਘੜਦੇ ਨੇ, ਉਹੀ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ। ਕਹਿੰਦੇ ਜਿਹੜੇ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹ ਸਤ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਨੂੰ ਪਾ ਲੈਂਦੇ ਨੇ, ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਸਾਧ ਸੰਗ ਹਰ ਕੈ ਰੰਗ ਗੋਬਿੰਦ ਸਿਮਰਨ ਲਾਗਿਆ, ਭਰਮ ਮੋਹ ਵਿਕਾਰ ਦੂਜਾ ਸਗਲ ਤਿਨਹਿ ਤਿਆਗਿਆ। ਜਿਹੜੇ ਜੀਵ ਕਹਿੰਦੇ ਸਤ ਸੰਗਤ ਦੇ ਵਿੱਚ ਮਿਲ ਕੇ ਉਸ ਪਰਮੇਸ਼ਰ ਦਾ ਨਾਮ ਜਪਣ ਲੱਗ ਜਾਂਦੇ ਨੇ, ਉਹਨਾਂ ਦੇ ਸਾਰੇ ਵਿਕਾਰ, ਭਰਮ, ਪਰਮੇਸ਼ਰ ਤੋਂ ਬਿਨਾਂ ਦੂਜੀਆਂ ਚੀਜ਼ਾਂ ਦਾ ਉਹਨਾਂ ਦਾ ਮੋਹ ਸਭ ਕੁਝ ਖਤਮ ਹੋ ਜਾਂਦਾ। ਮਨ ਸ਼ਾਂਤ ਸਹਿਜ ਸੁਭਾਉ, ਵੂਠਾ ਆਨੰਦ ਮੰਗਲ ਗੁਣ ਗਾਇਆ। ਨਾਨਕ ਵਖਾਣੈ ਗੁਰ ਬਚਨ ਜਾਣੈ, ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ। ਫਿਰ ਕਹਿੰਦੇ ਨਾਮ ਜਪਣ ਵਾਲਿਆਂ ਦੇ ਅੰਦਰ ਹਮੇਸ਼ਾ ਆਨੰਦ ਹੁੰਦਾ, ਉਹਨਾਂ ਦੇ ਵਿੱਚ ਆਤਮਿਕ ਅਡੋਲਤਾ ਆ ਜਾਂਦੀ ਹੈ, ਕਿਉਂਕਿ ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚ ਆ ਵਸਦਾ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਗੁਰੂ ਦੀ ਦੱਸੀ ਸਿੱਖਿਆ ਤੇ ਚੱਲ ਕੇ ਪਰਮੇਸ਼ਰ ਦੀ ਭਗਤੀ ਕਰਦੇ ਨੇ, ਕਹਿੰਦੇ ਉਹਨਾਂ ਦੇ ਬੜੇ ਵੱਡੇ ਭਾਗ ਨੇ, ਵੱਡੇ ਭਾਗਾਂ ਵਾਲਿਆਂ ਨੂੰ ਇਹ ਸੇਵਾ ਮਿਲਦੀ ਆ।
ਆਸਾ ਮਹੱਲਾ ਪੰਜਵਾਂ ਸ਼ਲੋਕ। ਹਰ ਹਰ ਨਾਮ ਜਪੰਤਿਆਂ ਕਛ ਨ ਕਹੇ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੈ ਗੋਪਾਲ। ਹਾਂਜੀ, ਕਹਿੰਦੇ ਜੋ ਨਾਮ ਜਪਦੇ ਨੇ ਉਸ ਪਰਮੇਸ਼ਰ ਦਾ, ਉਹਨਾਂ ਨੂੰ ਕੋਈ ਵੀ ਜਿਹੜੀ ਮੌਤ ਆ ਉਹ ਤੰਗ ਨਹੀਂ ਕਰ ਸਕਦੀ। ਇੱਕ ਤਾਂ ਹੈ ਆਤਮਿਕ ਮੌਤ, ਦੂਜੀ ਹੈ ਜੋ ਜੀਵ ਦੀ ਅੰਤ ਵਾਲੀ ਮੌਤ ਆ, ਜਦੋਂ ਸਾਹਾਂ ਦੀ ਗਿਣਤੀ ਖਤਮ ਹੋ ਜਾਂਦੀ ਆ। ਜਿਹੜੇ ਜੀਵ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਮੌਤ ਦਾ ਡਰ ਨਹੀਂ ਰਹਿੰਦਾ ਤੇ ਆਤਮਿਕ ਮੌਤ ਉਹਨਾਂ ਦੇ ਨੇੜੇ ਢੁੱਕ ਨਹੀਂ ਸਕਦੀ। ਉਹਨਾਂ ਦਾ ਮਨ ਵੀ ਤੇ ਉਹਨਾਂ ਦਾ ਹਿਰਦਾ ਹਮੇਸ਼ਾ ਸੁੱਖ ਵਿੱਚ ਰਹਿੰਦਾ ਤੇ ਉਹ ਪਰਮੇਸ਼ਰ ਨੂੰ ਮਿਲ ਲੈਂਦੇ ਨੇ। ਉਹਨਾਂ ਦਾ ਮਿਲਾਪ ਪਰਮੇਸ਼ਰ ਦੇ ਨਾਲ ਹੋ ਜਾਂਦਾ ਇਸ ਜੀਵਨ ਦੇ ਵਿੱਚ, ਜਿਹੜੇ ਨਾਮ ਜਪਦੇ ਨੇ ਉਹਦੀ ਰਹਿਮਤ ਸਦਕਾ। ਸ਼ੰਤ ਮਿਲੋ ਸੰਤਨ ਕੈ ਸੰਗ, ਮੋਹਿ ਉਧਾਰ ਲੇਹੋ। ਬਿਨੋ ਕਰੋ ਕਰ ਜੋੜ, ਹਰ ਹਰ ਨਾਮ ਦੇਹੋ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਸੰਤਾਂ ਦੀ ਸੰਗਤ ਦੇ ਵਿੱਚ ਆਪਣਾ ਮਿਲਾਪ ਬਖਸ਼ੋ। ਕਹਿੰਦੇ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਸਾਨੂੰ ਆਪਣੇ ਨਾਮ ਦੀ ਦਾਤ ਦਿਓ। ਹਰ ਨਾਮ ਮੰਗੋ ਚਰਨ ਲਾਗੋ, ਮਾਨ ਤਿਆਗੋ ਤੁਮ ਦਿਆ। ਕਥੂ ਨਾ ਤਾਵੋ ਸਰਣ ਪਾਵੋ, ਕਰੁਣਾ ਮੈਂ ਪ੍ਰਭ ਕਰ ਮਿਆ। ਕਹਿੰਦੇ ਹੇ ਪਰਮੇਸ਼ਰ, ਤੁਸੀਂ ਤਾਂ ਦਇਆ ਕਰਨ ਵਾਲੇ ਹੋ। ਕਹਿੰਦੇ ਦਇਆ ਕਰਕੇ ਸਾਨੂੰ ਆਪਣੀ ਸ਼ਰਨ ਵਿੱਚ ਪਾ ਲਓ ਤਾਂ ਕਿ ਸਾਡਾ ਮਨ ਹੋਰ ਪਾਸੇ ਨਾ ਭੱਜੇ। ਤੁਹਾਡੇ ਤੋਂ ਅਸੀਂ ਤੁਹਾਡਾ ਨਾਮ ਦਾਨ ਮੰਗਦੇ ਹਾਂ, ਆਪਣੇ ਚਰਨਾਂ ਵਿੱਚ ਲਾ ਲਓ, ਆਪਣਾ ਨਾਮ ਦੇ ਦਿਓ ਤਾਂ ਕਿ ਅਸੀਂ ਹਉਮੈ ਨੂੰ ਤਿਆਗ ਦੇਈਏ। ਇਹ ਸਭ ਤੁਹਾਡੀ ਦਇਆ ਸਦਕਾ ਹੀ ਸੰਭਵ ਹੈ, ਸਾਡੇ ਤੇ ਕਿਰਪਾ ਕਰੋ। ਸਮਰੱਥ ਅਗੱਥ ਅਪਾਰ ਨਿਰਮਲ, ਸੁਣੋ ਸੁਆਮੀ ਬਿਨੋ ਇਹ। ਕਰ ਜੋੜ ਨਾਨਕ ਦਾਨ ਮੰਗੈ, ਜਨਮ ਮਰਨ ਨਿਵਾਰ ਲੇਹ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਭ ਕੁਝ ਕਰਨ ਕਾਰਨ ਸਮਰੱਥ ਹੋ। ਹੇ ਪਵਿੱਤਰ ਸੁਆਮੀ ਜੀ, ਅਪਰੰਪਰ ਸੁਆਮੀ ਜੀ, ਤੁਹਾਡੇ ਅੱਗੇ ਬੇਨਤੀ ਹੈ, ਹੱਥ ਜੋੜ ਕੇ ਨਾਨਕ ਜੀ ਕਹਿੰਦੇ ਦਾਤ ਮੰਗਦੇ ਆ ਕਿ ਸਾਡਾ ਆਵਾਗਮਨ ਦਾ, ਜਨਮ ਮਰਨ ਦਾ ਚੱਕਰ ਖਤਮ ਕਰ ਦਿਓ। Waheguru Ji, Waheguru Ji.
ਅਪਰਾਧੀ ਮਤਹੀਨ ਨਿਰਗੁਣ ਅਨਾਥ ਨੀਚ, ਸਠ ਕਠੋਰ ਕੁਲਹੀਨ ਵਿਆਪਤ ਮੋਹ ਕੀਚ। ਮਲ ਭਰਮ ਕਰਮ ਅਹੰ ਮਮਤਾ ਮਰਨ ਚੀਤ ਨਾ ਆਵੈ। ਬਨਿਤਾ ਬਿਨੋਦ ਆਨੰਦ ਮਾਇਆ ਅਗਿਆਨਤਾ ਲਪਟਾਵਏ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੇ ਔਗਣਾਂ ਵਾਲੇ ਹਾਂ, ਸਾਡੇ 'ਚ ਗੁਣ ਨਹੀਂ ਹੈ, ਅਸੀਂ ਬੜੇ ਨੀਚ ਹਾਂ, ਅਸੀਂ ਅਨਾਥ ਹਾਂ ਕਹਿੰਦੇ ਤੁਹਾਡੇ ਤੋਂ ਬਿਨਾਂ। ਸਾਡੇ ਹਿਰਦੇ ਬੜੇ ਕਠੋਰ ਨੇ ਕਹਿੰਦੇ, ਅਸੀਂ ਬੜੀ ਨੀਚ ਕੁੱਲ ਦੇ ਹਾਂ ਕਹਿੰਦੇ। ਸਾਡਾ ਕਹਿੰਦੇ ਹਿਰਦਾ ਵਿਕਾਰਾਂ ਦੀ ਮੈਲ ਦੇ ਨਾਲ, ਭਰਮ ਦੇ ਨਾਲ, ਹੰਕਾਰ ਨਾਲ ਭਰਿਆ, ਸਾਨੂੰ ਮਰਨਾ ਤਾਂ ਚੇਤੇ ਹੀ ਨਹੀਂ ਰਹਿੰਦਾ। ਮਰਨ ਨੂੰ ਭੁਲਾ ਕੇ ਅਸੀਂ ਕਹਿੰਦੇ ਬਨਿਤਾ ਵਿਨੋਦ ਇਸਤਰੀ ਕਹਿੰਦੇ ਹੋਰ ਸੰਸਾਰ ਦੇ ਪਦਾਰਥਾਂ ਵਿੱਚ, ਮਾਇਆ ਵਿੱਚ, ਅਗਿਆਨਤਾ ਦੇ ਵਿੱਚ ਲਿਪਟੇ ਰਹਿੰਦੇ ਹਾਂ ਅਸੀਂ ਪਰਮੇਸ਼ਰ ਜੀ। ਖਿਸੈ ਜੋਬਨ ਬਧੈ ਜਰੂਆ ਦਿਨ ਨਿਹਾਰੇ ਸੰਗ ਮੀਚ। ਬਿਨਵੰਤ ਨਾਨਕ ਆਸ ਤੇਰੀ ਸਰਣ ਸਾਧੂ ਰਾਖ ਨੀਚ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਤੁਹਾਡੇ ਅੱਗੇ ਬੇਨਤੀ ਹੈ, ਸਾਨੂੰ ਨੀਵਿਆਂ ਨੂੰ ਆਪਣੇ ਸੰਤਾਂ ਦੀ ਸ਼ਰਨ ਦੇ ਵਿੱਚ ਰੱਖੋ। ਕਹਿੰਦੇ ਹਰ ਰੋਜ਼ ਸਾਡੇ ਜੀਵਨ ਦੇ ਦਿਨ ਘਟ ਰਹੇ ਨੇ, ਬੁਢਾਪਾ ਨੇੜੇ ਆ ਰਿਹਾ, ਮੌਤ ਸਾਡੇ ਦਿਨ ਗਿਣ ਰਹੀ ਆ। ਕਹਿੰਦੇ ਇਸ ਸਭ ਤੋਂ ਛੁਟਕਾਰਾ ਦਿਵਾਉਣ ਵਾਲੇ ਤੁਸੀਂ ਹੋ। ਕਹਿੰਦੇ ਭਰਮੇ ਜਨਮ ਅਨੇਕ ਸੰਕਟ ਮਹਾਜੋਨ, ਲਪਟ ਰਹਿਓ ਤਿਹ ਸੰਗ ਮੀਠੇ ਭੋਗ ਸੋਨ। ਕਹਿੰਦੇ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਤੋਂ ਕਹਿੰਦੇ ਅਸੀਂ ਅਲੱਗ-ਅਲੱਗ ਜੂਨਾਂ 'ਚ ਭਟਕਦੇ ਆਏ ਹਾਂ। ਕਹਿੰਦੇ ਬੜਾ ਦੁੱਖ ਸਹਾਰਿਆ ਇਸ ਤਰ੍ਹਾਂ, ਪਰ ਫਿਰ ਵੀ ਕਹਿੰਦੇ ਹੁਣ ਵੀ ਅਸੀਂ ਸੰਸਾਰਕ ਪਦਾਰਥਾਂ ਦੇ ਭੋਗਾਂ ਨੂੰ ਮਿੱਠੇ ਸਮਝ ਕੇ ਉਹਨਾਂ ਨਾਲ ਹੀ ਲਿਪਟ ਰਹੇ ਹਾਂ। ਭ੍ਰਮਤ ਪਾਰ ਅਗਨਤ ਆਇਓ ਬਹੁ ਪਰਦੇਸ ਤਾਇਓ। ਅਬ ਓਟ ਤਾਰੀ ਪ੍ਰਭ ਮੁਰਾਰੀ ਸਰਬ ਸੁਖ ਹਰਿ ਨਾਇਓ। ਕਹਿੰਦੇ ਪਤਾ ਨਹੀਂ ਕਿੰਨੇ ਕੁ ਵਿਕਾਰਾਂ ਦਾ, ਪਾਪਾਂ ਦਾ, ਕਹਿੰਦੇ ਅਣਗਿਣਤ ਦਾ ਭਾਰ ਚੁੱਕੇ ਅਲੱਗ-ਅਲੱਗ ਜੂਨਾਂ ਤੋਂ ਭਰਮਦੇ ਆਏ ਆ। ਕਹਿੰਦੇ ਹੁਣ ਪਰਮੇਸ਼ਰ ਜੀ ਤੁਹਾਡੀ ਸ਼ਰਨ ਤੱਕੀ ਆ, ਤੁਹਾਡੀ ਸ਼ਰਨ ਚ ਆਏ ਹੋ, ਕਹਿੰਦੇ ਸਾਨੂੰ ਆਪਣੇ ਨਾਮ ਦਾ ਸੁੱਖ ਦਿਓ।
ਰਾਖਨ ਹਾਰੇ ਪ੍ਰਭ ਪਿਆਰੇ, ਮੁਝ ਤੇ ਕਛੂ ਨਾ ਹੋਆ ਹੋਨ। ਸੂਖ ਸਹਿਜ ਆਨੰਦ ਨਾਨਕ, ਕਿਰਪਾ ਤੇਰੀ ਤਰੇ ਪੌਨ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਨਹੀਂ ਕੁਛ ਕਰ ਸਕਦੇ। ਕਹਿੰਦੇ ਤੁਹਾਡੀ ਕਿਰਪਾ ਦੇ ਰਾਹੀਂ ਹੀ ਸਾਨੂੰ ਆਨੰਦ ਮਿਲ ਸਕਦਾ, ਤੁਹਾਡੀ ਕਿਰਪਾ ਦੇ ਰਾਹੀਂ ਹੀ ਅਸੀਂ ਇਸ ਸੰਸਾਰ ਸਾਗਰ ਨੂੰ ਤਰ ਸਕਦੇ ਹਾਂ। ਨਾਮ ਧਾਰੀਕ ਉਧਾਰੇ ਭਗਤੈ ਸੰਸਾ ਕੌਣ, ਜੇਨ ਕੇਨ ਪ੍ਰਕਾਰੇ ਹਰ ਹਰ ਜਸ ਸੁਨੈ ਸਰਵਨ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਤਾਂ ਜਿਹੜੇ ਝੂਠੇ ਭਗਤ ਕਹਾਉਂਦੇ ਸੀ ਉਹਨਾਂ ਨੂੰ ਤਾਰ ਦਿੱਤਾ, ਤਾਂ ਜਿਹੜੇ ਹੁਣ ਸੱਚ ਵਿੱਚ ਆਪ ਦਾ ਨਾਮ ਜਸ ਕਰਦੇ ਨੇ, ਸੱਚ ਦੇ ਭਗਤ ਨੇ, ਤਾਂ ਉਹਨਾਂ ਨੂੰ ਕਿਉਂ ਸੰਸਾ ਹੋਊਗਾ ਕਿ ਅਸੀਂ ਨਹੀਂ ਪਾਰ ਉਤਰ ਸਕਦੇ? ਜਦੋਂ ਤੁਸੀਂ ਸਿਰਫ ਨਾਮ ਰਖਾਉਣ ਵਾਲੇ ਭਗਤਾਂ ਨੂੰ ਵੀ ਤਾਰ ਦਿੱਤਾ, ਵੀ ਤੁਸੀਂ ਇੰਨੇ ਦਿਆਲੂ ਹੋ। ਜਿਵੇਂ ਕਿਵੇਂ ਵੀ ਹੋਵੇ, ਕਹਿੰਦੇ ਹੇ ਜੀਵ, ਉਸ ਪਰਮੇਸ਼ਰ ਦਾ ਜਸ ਸੁਣ, ਉਸ ਪਰਮੇਸ਼ਰ ਦੀ ਕੀਰਤੀ ਸੁਣ। ਸੁਨ ਸਰਵਨ ਬਾਣੀ ਪੁਰਖ ਗਿਆਨੀ, ਮਨ ਨਿਧਾਨਾ ਪਾਵਹਿ। ਹਰ ਰੰਗ ਰਾਤੇ ਪ੍ਰਭ ਵਿਧਾਤੇ, RAM ਕੇ ਗੁਣ ਗਾਵਹਿ। ਕਹਿੰਦੇ ਹੇ ਵਿਦਵਾਨ ਮਨੁੱਖ, ਕਹਿੰਦੇ ਉਸ ਪਰਮੇਸ਼ਰ ਦੀ ਬਾਣੀ ਆਪਣੇ ਕੰਨਾਂ ਰਾਹੀਂ ਸੁਣ, ਕਹਿੰਦੇ ਤੈਨੂੰ ਕਹਿੰਦੇ ਬਹੁਤ ਵੱਡਾ ਖਜ਼ਾਨਾ ਮਿਲ ਜੂਗਾ, ਤੇਰਾ ਮਨ ਆਨੰਦ ਵਿੱਚ ਭਰ ਜਾਊਗਾ। ਕਹਿੰਦੇ ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਨੇ ਉਹ ਹਮੇਸ਼ਾ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹ ਪਰਮੇਸ਼ਰ ਜੋ ਸਾਡੀ ਵਿਧੀ ਵਿਧਾਨ ਬਣਾਉਣ ਵਾਲਾ। ਬਸੁੱਧ ਕਾਗਦ ਬਨਰਾਜ ਕਲਮਾ, ਲਿਖਣ ਕੋ ਜੇ ਹੋਏ ਪਵਨ। ਬੇਅੰਤ ਅੰਤ ਨਾ ਜਾਏ ਪਾਇਆ, ਗਹੀ ਨਾਨਕ ਚਰਨ ਸਰਨ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਨਾਨਕ ਜੀ ਕਹਿੰਦੇ ਅਸੀਂ ਤੇ ਉਸ ਪਰਮੇਸ਼ਰ ਦੀ ਸ਼ਰਨ ਦਾ ਆਸਰਾ ਲਿਆ, ਉਹ ਪਰਮੇਸ਼ਰ ਜਿਹਦੀ ਕਹਿੰਦੇ ਕੀਰਤੀ ਲਿਖੀ ਨਹੀਂ ਜਾ ਸਕਦੀ, ਜਿਹਦੇ ਗੁਣ ਲਿਖੇ ਨਹੀਂ ਜਾ ਸਕਦੇ। ਜੇ ਕਹਿੰਦੇ ਧਰਤੀ ਨੂੰ ਵੀ ਲਿਖਣ ਲਈ ਕਾਗਜ਼ ਬਣਾ ਲਈਏ, ਸਾਰੀ ਬਨਸਪਤੀ ਕਲਮ ਬਣ ਜਾਏ ਲਿਖਣ ਵਾਲੀ, ਤੇ ਲਿਖਾਰੀ ਪਵਨ ਬਣ ਜਾਏ, ਪਵਨ ਕੇ ਵੀ ਹਵਾ ਜਿੰਨਾ ਤੇਜ਼ ਲਿਖਣ ਵਾਲਾ ਲਿਖਾਰੀ ਬਣ ਜਾਏ, ਤਾਂ ਵੀ ਉਸ ਪਰਮੇਸ਼ਰ ਦੀ ਅਸੀਂ ਕੀਰਤੀ ਨਹੀਂ ਲਿਖ ਸਕਦੇ। Waheguru Ji, Waheguru Ji. ਕਿੰਨੀਆਂ ਸੋਹਣੀਆਂ ਉਦਾਹਰਨਾਂ ਦਿੰਦੇ ਨੇ।
ਆਸਾ ਮਹੱਲਾ ਪੰਜਵਾਂ। ਪੁਰਖ ਪਤੇ ਭਗਵਾਨ ਤਾ ਕੀ ਸਰਣ ਗਹੀ, ਨਿਰਭਉ ਭਏ ਪਰਾਨ ਚਿੰਤਾ ਸਗਲ ਲਹੀ। ਮਾਤ ਪਿਤਾ ਸੁਤ ਮੀਤ ਸੁਰਜਨ ਇਸ਼ਟ ਬੰਧਪ ਜਾਣਿਆ, ਗਹਿ ਕੰਠ ਲਾਇਆ ਗੁਰ ਮਿਲਾਇਆ, ਜਸ ਬਿਮਲ ਸੰਤ ਵਖਾਣਿਆ। ਕਹਿੰਦੇ ਅਸੀਂ ਉਸ ਪਰਮੇਸ਼ਰ ਦੀ ਸ਼ਰਨ ਲਈ ਆ ਜੋ ਸਾਰਿਆਂ ਦਾ ਪਰਮੇਸ਼ਰ ਪਤੀ ਆ। ਕਹਿੰਦੇ ਫਿਰ ਕਹਿੰਦੇ ਪਰਮੇਸ਼ਰ ਦੀ ਸ਼ਰਨ ਲੈਣ ਦੇ ਨਾਲ ਸਾਡਾ ਕਹਿੰਦੇ ਹਿਰਦਾ ਨਿਡਰ ਹੋ ਗਿਆ, ਸਾਨੂੰ ਕਹਿੰਦੇ ਕੋਈ ਚਿੰਤਾ ਨਹੀਂ ਰਹੀ ਹੈਗੀ, ਕਿਉਂਕਿ ਉਸ ਪਰਮੇਸ਼ਰ ਦੀ ਸ਼ਰਨ ਲਈ ਹੈ ਜੋ ਆਪ ਨਿਰਭਉ ਹੈ। ਪਰਮੇਸ਼ਰ ਨੂੰ ਹੀ ਅਸੀਂ ਕਹਿੰਦੇ ਮਾਤਾ, ਪਿਤਾ, ਪੁੱਤਰ, ਮਿੱਤਰ, ਸਭ ਕੁਝ ਪਰਮਾਤਮਾ ਨੂੰ ਅਸੀਂ ਸਮਝਿਆ। ਆਪਣਾ ਰਿਸ਼ਤੇਦਾਰ, ਇਸ਼ਟ, ਸਭ ਕੁਝ ਸਾਡਾ ਪਰਮਾਤਮਾ ਹੀ ਹੈ। ਪਰਮਾਤਮਾ ਨੇ ਕਹਿੰਦੇ ਸਾਨੂੰ ਆਪਣੇ ਗਲ ਨਾਲ ਲਾ ਕੇ ਗੁਰੂ ਦੇ ਨਾਲ ਮਿਲਾਇਆ ਤੇ ਗੁਰੂ ਦੀ ਸੰਗਤ ਦੇ ਵਿੱਚ ਅਸੀਂ ਉਸ ਪਰਮੇਸ਼ਰ ਦਾ ਜਸ ਸੁਣਿਆ ਤੇ ਕੀਤਾ। ਬੇਅੰਤ ਗੁਣ ਅਨੇਕ ਮਹਿਮਾ, ਕੀਮਤ ਕਛੂ ਨ ਜਾਏ ਕਹੀ। ਪ੍ਰਭ ਏਕ ਅਨੇਕ ਅਲਖ ਠਾਕੁਰ, ਓਟ ਨਾਨਕ ਤਿਸ ਗਹੀ। ਕਹਿੰਦੇ ਉਹ ਪਰਮੇਸ਼ਰ ਜੋ ਬੇਅੰਤ ਗੁਣਾਂ ਦਾ ਮਾਲਕ ਹੈ, ਜਿਹਦੀ ਮਹਿਮਾ ਅਸੀਂ ਬਿਆਨ ਨਹੀਂ ਕਰ ਸਕਦੇ, ਉਹ ਪਰਮੇਸ਼ਰ ਜੋ ਇੱਕ ਵੀ ਹੈ ਤੇ ਸਾਰਿਆਂ ਵਿੱਚ ਵਿਆਪਕ ਹੋ ਕੇ ਅਨੇਕ ਵੀ ਬਣਿਆ ਹੈ, ਅਸੀਂ ਉਸ ਪਰਮੇਸ਼ਰ ਨੂੰ ਦੇਖ ਨਹੀਂ ਸਕਦੇ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਮੈਂ ਓਟ ਲਈ ਆ, ਉਹਦਾ ਆਸਰਾ ਤੱਕਿਆ। ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ, RAM ਨਾਮ ਉਰ ਹਾਰ ਬਿਖ ਕੇ ਦਿਵਸ ਗਏ। ਕਹਿੰਦੇ ਨਾਮ ਰੂਪੀ ਅੰਮ੍ਰਿਤ ਬਣ ਕੇ ਉਹ ਪਰਮੇਸ਼ਰ ਆਪ ਹੀ ਸੰਸਾਰ ਵਿੱਚ ਸਹਾਈ ਹੁੰਦੇ ਨੇ। ਕਹਿੰਦੇ ਜਿਸ ਜੀਵ ਨੇ ਉਸ ਪਰਮੇਸ਼ਰ ਦਾ ਨਾਮ ਜਪ ਲਿਆ ਨਾ, ਉਹਦੇ ਮਾੜੇ ਦਿਨ ਖਤਮ ਹੋ ਗਏ। ਗਤ ਭਰਮ ਮੋਹ ਵਿਕਾਰ ਬਿਨਸੇ, ਜੋਨ ਆਵਣ ਸਭ ਰਹੇ। ਅਗਨ ਸਾਗਰ ਭੈ ਸੀਤਲ, ਸਾਧ ਅੰਚਲ ਗਹਿ ਰਹੇ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ, ਉਹਦੇ ਸਾਰੇ ਭਰਮ, ਮੋਹ, ਵਿਕਾਰ, ਆਵਾਗਮਨ ਦਾ ਚੱਕਰ ਸਭ ਖਤਮ ਹੋ ਗਿਆ। ਕਹਿੰਦੇ ਜਿਸ ਜਿਸ ਜੀਵ ਨੇ ਗੁਰੂ ਦੇ ਲੜ ਲੱਗ ਕੇ ਪਰਮਾਤਮਾ ਦਾ ਆਸਰਾ ਤੱਕਿਆ, ਉਦੋਂ ਕਹਿੰਦੇ ਇਹ ਵਿਕਾਰਾਂ ਦੀ ਜਿਹੜੀ ਅਗਨੀ ਦਾ ਸਾਗਰ ਆ, ਉਹਨੂੰ ਉਹਨੇ ਤਰ ਲਿਆ।
ਗੋਵਿੰਦ ਗੋਪਾਲ ਦਿਆਲ ਸਮਰੱਥ, ਬੋਲ ਸਾਧੂ ਹਰ ਜੈ ਜੈ। ਨਾਨਕ ਨਾਮ ਧਿਆਏ ਪੂਰਨ, ਸਾਧ ਸੰਗ ਪਾਈ ਪਰਮ ਗਤੇ। ਕਹਿੰਦੇ ਸਾਰੇ ਸਾਧੂ ਜਨ ਉਸ ਪਰਮੇਸ਼ਰ ਦੀ ਜੈ ਜੈਕਾਰ ਕਰਦੇ ਨੇ, ਉਹਦੀ ਕੀਰਤੀ ਕਰਦੇ ਨੇ। ਉਹ ਪਰਮੇਸ਼ਰ ਜੋ ਧਰਤੀ ਨੂੰ ਪਾਲਣਹਾਰ ਆ, ਜੋ ਦਿਆਲ ਆ, ਕਹਿੰਦੇ ਜੋ ਸਭ ਕੁਝ ਕਰਨ ਦੇ ਸਮਰੱਥ ਹੈ। ਨਾਨਕ ਜੀ ਕਹਿੰਦੇ ਨੇ ਜੋ ਵੀ ਜੀਵ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ ਗੁਰੂ ਦੀ ਸੰਗਤ ਵਿੱਚ, ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਪਰਮਗਤੀ ਪ੍ਰਾਪਤ ਕਰਦੇ ਨੇ। ਜਹ ਦੇਖੋ ਤਹ ਸੰਗ ਏਕੋ ਰਵ ਰਿਹਾ, ਘਟ ਘਟ ਵਾਸੀ ਆਪ ਵਿਰਲੇ ਕਿਨੈ ਲੇਹਾ। ਕਹਿੰਦੇ ਜਿੱਧਰ ਵੀ ਦੇਖੀਏ ਹਰ ਇੱਕ ਜਗ੍ਹਾ ਪਰਮਾਤਮਾ ਵਿਆਪਕ ਆ, ਹਰ ਇੱਕ ਸਰੀਰ ਵਿੱਚ ਵਿਆਪਕ ਆ, ਪਰ ਕਹਿੰਦੇ ਇਸ ਗੱਲ ਦੀ ਸੋਝੀ ਕਿਸੇ ਵਿਰਲੇ ਨੂੰ ਪਈ ਆ। ਜਲ ਥਲ ਮਹੀਅਲ ਪੂਰ, ਪੂਰਨ ਕੀਟ ਹਸਤ ਸਮਾਨਿਆ। ਆਦ ਅੰਤੇ ਮਧ ਸੋਈ, ਗੁਰ ਪ੍ਰਸਾਦੀ ਜਾਣਿਆ। ਕਹਿੰਦੇ ਉਹ ਪਰਮੇਸ਼ਰ ਧਰਤੀ ਤੇ, ਪਾਣੀ 'ਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਕਹਿੰਦੇ ਉਹ ਵਿਆਪਕ ਹੈ ਤੇ ਹਰ ਇੱਕ ਵਿੱਚ ਪੂਰਨ ਮਾਤਰਾ 'ਚ ਵਿਆਪਕ ਹੈ। ਜਿਹੜੀ ਕੀੜੀ ਆ ਉਹਦੇ ਵਿੱਚ ਵੀ ਓਨਾ ਹੀ ਆ ਜਿੰਨਾ ਇੱਕ ਵੱਡੇ ਹਾਥੀ ਵਿੱਚ ਆ, ਕਿਉਂਕਿ ਉਹਦੀ ਪਰਮੇਸ਼ਰ ਦੀ ਜੋਤ ਹੈ। ਜੇ ਅਸੀਂ ਸਮਝੀਏ ਨਾ ਕਿ ਅਸੀਂ ਮਨੁੱਖ ਜਾਤੀ 'ਚ ਹੈਗੇ ਆ, ਅਸੀਂ ਪਤਾ ਨਹੀਂ ਦੂਸਰੀਆਂ ਜਾਤਾਂ ਨਾਲੋਂ ਬਿਹਤਰ ਆ, ਇਹ ਠੀਕ ਹੈ ਕਿ ਇਹ ਬਿਹਤਰ ਮਨੁੱਖਾ ਜਨਮ ਆ ਕਿ ਇਸ ਰਾਹੀਂ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ, ਪਰ ਪਰਮਾਤਮਾ ਲਈ ਤੇ ਪਰਮਾਤਮਾ ਦੇ ਸਾਰੇ ਜੀਵ ਹੀ ਸਮਾਨ ਨੇ। ਇਹ ਤੇ ਸਾਡੇ ਲਈ ਇਹ ਹੈ ਕਿ ਇਹ ਮਨੁੱਖਾ ਜਨਮ ਅਸੀਂ ਪਰਮੇਸ਼ਰ ਨੂੰ ਪਾ ਸਕਦੇ ਹਾਂ, ਪਰ ਪਰਮੇਸ਼ਰ ਲਈ ਅਸੀਂ ਕੋਈ ਜ਼ਿਆਦਾ ਨਹੀਂ ਹੈਗੇ। ਪਰਮੇਸ਼ਰ ਲਈ ਉਹਦੇ ਸਾਰੇ ਜੀਵ ਹੀ ਬਰਾਬਰ ਨੇ, ਚਾਹੇ ਕੀੜੀ ਆ ਚਾਹੇ ਹਾਥੀ ਆ, ਉਹਦੀ ਜੋਤ ਸਾਰਿਆਂ 'ਚ ਇੱਕ ਸਮਾਨ ਆ। Waheguru Ji, Waheguru Ji. ਕਹਿੰਦੇ ਪਰਮੇਸ਼ਰ ਸੰਸਾਰ ਦੇ ਮੁੱਢ ਤੋਂ ਵੀ ਹੈ ਸੀ, ਹੁਣ ਵੀ ਆ ਤੇ ਅੱਗੇ ਨੂੰ ਵੀ ਹੋਊਗਾ। ਪਰ ਇਹ ਜਿਹੜੀ ਸਾਰੀ ਇਹ ਸਮਝ ਆ ਨਾ, ਇਹ ਗੁਰੂ ਦੇ ਰਾਹੀਂ ਕਿਸੇ ਕਿਸੇ ਨੂੰ ਪ੍ਰਾਪਤ ਹੁੰਦੀ ਆ। ਇਹ ਸਾਰੀਆਂ ਜੋ ਪਰਮੇਸ਼ਰ ਦੀਆਂ ਗੱਲਾਂ ਬਾਤਾਂ ਨੇ। ਬ੍ਰਹਮ ਪਸਰਿਆ ਬ੍ਰਹਮ ਲੀਲਾ, ਗੋਵਿੰਦ ਗੁਣ ਨਿਧ ਜਨ ਕੇਹਾ। ਸਿਮਰ ਸੁਆਮੀ ਅੰਤਰ ਜਾਮੀ, ਹਰ ਏਕ ਨਾਨਕ ਰਵ ਰਿਹਾ।
ਕਹਿੰਦੇ ਇਹ ਸਾਰੀ ਪਰਮੇਸ਼ਰ ਦੀ ਲੀਲਾ, ਪਰਮੇਸ਼ਰ ਸਾਰੀ ਜਗ੍ਹਾ ਤੇ ਵਿਆਪਕ ਆ, ਸਭ ਜਗ੍ਹਾ ਤੇ ਪਰਮੇਸ਼ਰ ਦੀ ਖੇਡ ਵਰਤ ਰਹੀ ਹੈ। ਕਹਿੰਦੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਨਾਂ ਕੋਈ ਕੋਈ ਲੈ ਰਿਹਾ। ਕਹਿੰਦੇ ਉਸ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਆ, ਜੋ ਸਾਡੇ ਸਭ ਦੇ ਦਿਲਾਂ ਦੀ ਜਾਣਨ ਵਾਲਾ, ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪੋ ਜੋ ਸਭ ਜਗ੍ਹਾ ਤੇ ਆ। ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੇ, ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੇ। ਕਹਿੰਦੇ ਜਿਹੜੇ ਜੀਵ ਉਹਦਾ ਨਾਮ ਜਪਦੇ ਨੇ, ਉਹਨਾਂ ਲਈ ਹਰ ਇੱਕ ਦਿਨ ਹਰ ਇੱਕ ਰਾਤ ਸੁਹਾਵਣੀ ਬਣ ਜਾਂਦੀ ਆ। ਜਿਨ੍ਹਾਂ ਦੀ ਪ੍ਰੀਤ ਪਰਮੇਸ਼ਰ ਦੇ ਚਰਨ ਕਮਲਾਂ ਨਾਲ ਲੱਗ ਗਈ, ਉਹਨਾਂ ਦੇ ਸਾਰੇ ਪਾਪ ਦੂਰ ਹੋ ਜਾਂਦੇ ਨੇ, ਦੁੱਖ ਦੂਰ ਹੋ ਜਾਂਦੇ ਨੇ। ਦੂਖ ਭੂਖ ਦਰਿਦਰ ਨਾਠੇ ਪ੍ਰਗਟ ਮਗ ਦਿਖਾਇਆ, ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ। ਜਦੋਂ ਕਹਿੰਦੇ ਜੀਵ ਨੂੰ ਗੁਰੂ ਨੇ ਪਰਮੇਸ਼ਰ ਦਾ ਮਾਰਗ ਦਿਖਾ ਦਿੱਤਾ, ਜੀਵ ਨੇ ਨਾਮ ਜਪਿਆ, ਉਹਦੇ ਦੁੱਖ ਦਰਦ ਸਾਰੇ ਖਤਮ ਹੋ ਗਏ, ਪਰਮੇਸ਼ਰ ਉਹਦੇ ਹਿਰਦੇ 'ਚ ਪ੍ਰਗਟ ਹੋ ਗਿਆ। ਸਾਧ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪ ਕੇ ਪ੍ਰੇਮ ਰੰਗ ਦੇ ਵਿੱਚ ਜੀਵ ਨੇ ਪਰਮੇਸ਼ਰ ਨੂੰ ਪਾ ਲਿਆ। ਹਰ ਦੇਖ ਦਰਸ਼ਨ ਇੱਛ ਪੁੰਨੀ ਕੁਲ ਸਮੂਹਾ ਸਭ ਤਰੇ, ਦਿਨਸ ਰੈਣ ਆਨੰਦ ਅਨਦਿਨ ਸਿਮਰੰਤ ਨਾਨਕ ਹਰ ਹਰੇ। ਹਰ ਦੇਖ ਦਰਸ਼ਨ ਇੱਛ ਪੁੰਨੀ ਕੁਲ ਸਮੂਹਾ ਸਭ ਤਰੇ, ਦਿਨਸ ਰੈਣ ਆਨੰਦ ਅਨਦਿਨ ਸਿਮਰੰਤ ਨਾਨਕ ਹਰ ਹਰੇ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਦੀਦਾਰ ਕਰ ਲਿਆ, ਉਹਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਉਹ ਆਪ ਤਾਂ ਤਰਿਆ, ਉਹਦੀਆਂ ਸਾਰੀਆਂ ਕੁੱਲਾਂ ਹੀ ਸੰਸਾਰ ਸਾਗਰ ਤੋਂ ਤਰ ਗਈਆਂ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਦਿਨ ਰਾਤ ਆਨੰਦ ਉਹਨਾਂ ਨੂੰ ਬਣਿਆ ਰਹਿੰਦਾ, ਉਹਨਾਂ ਦਾ ਹਿਰਦਾ ਦਿਨ ਰਾਤ ਖਿੜਿਆ ਰਹਿੰਦਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਭਿੱਜ ਕੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਖਾਲਸਾ, Waheguru Ji ਕੀ ਫਤਿਹ ਜੀ।